ਔਰ ਇਹ ਟ੍ਰੈਂਡ ਟਰੂੰਡ ਕੁਛ ਨਹੀਂ ਹੁੰਦਾ। ਅਸੀਂ ਤਾਂ ਕਦੇ ਫੇਕ ਕਲਿੱਕ ਕਰਾਈ ਨਹੀਂ, ਫਿਰ ਵੀ ਜਾ ਖੜਦਾ ਪਹਿਲੇ ਦੂਜੇ ਤੇ,
ਬਿਲਕੁਲ, ਇਹ ਤੇ ਗੱਲ ਹੈਗੀ।
ਹੈ ਨਾ? ਬਹੁਤ ਲੋਕ ਚੀਕਾਂ ਮਾਰਦੇ ਆ, ਆਹ ਤਾਂ ਕਲਿੱਕਾਂ ਤਾਂ। ਜਿੱਦਣ ਇਹ ਸੌਫਟਵੇਅਰ ਆ ਗਿਆ ਨਾ ਬੱਚੇ, ਆ ਜਾਣਾ। ਵੈਸੇ ਤਾਂ ਦੋ ਚਾਰ ਸਾਇੰਟਿਸਟ ਮੇਰੇ ਦੋਸਤ ਆ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਕ ਐਪ ਬਣਾ ਕੇ ਦਿਓ, ਤੁਸੀਂ ਜਿੰਨੇ ਮਰਜ਼ੀ ਪੈਸੇ ਲੈ ਲਓ, ਜਿਹਦੇ 'ਚ ਕਿਸੇ ਦਾ MP3 ਪਾਇਆ ਕਰਾਂ ਤੇ YouTube ਵਾਲਾ ਕੱਢ ਕੇ ਦੱਸ ਦਿਆ ਕਰਾਂ ਵੀ ਇਹ 3.5 ਲੱਖ ਸੀ, ਇਹ 2 ਲੱਖ ਸੀ।
ਚੰਗੇ ਖਿਲਾਰੇ ਪੈਣੇ ਫਿਰ ਤੇ।
ਅਸੀਂ ਤੁਹਾਡੇ ਮੂਹਰੇ ਕੀ ਦਾਅਵਾ ਕਰਦੇ ਹਾਂ? ਆਪਦਾ ਕਿਰਦਾਰ ਬੰਦਾ ਬਿਲਡ ਕਰਦਾ, ਜੇ ਚਾਰ ਸੱਜਣ ਸੁਣਦੇ ਆ, ਮੈਂ ਕਰਦਾ ਮੈਂ ਕਰਦਾ। ਸਵੇਰੇ ਆਪਾਂ ਕਹਿੰਦੇ ਵੀ ਮੈਂ ਗੁਰੂ ਘਰੇ ਮੱਥਾ ਟੇਕਿਆ ਸੀ, ਤੇ ਸਭ ਤੋਂ ਵੱਡਾ ਝੂਠ ਤਾਂ ਅਸੀਂ ਬੋਲ ਰਹੇ ਹਾਂ ਕਿ ਗਾਣਾ 5 ਲੱਖ ਨੇ ਸੁਣਿਆ ਤੇ ਦਿਖਾ ਦਿੱਤਾ 50 ਲੱਖ। ਸਾਡੇ ਨਾਲੋਂ ਝੂਠਾ ਕੌਣ ਹੋਊਗਾ ਯਾਰ? ਫਿਰ ਅਸੀਂ ਉਹਨਾਂ ਲੋਕਾਂ ਨੂੰ ਕਿਉਂ ਲਾਜ ਲਾਉਂਦੇ ਹਾਂ ਜਿਹੜੇ ਜਿਨ੍ਹਾਂ ਨੇ ਐਡੇ ਐਡੀਆਂ ਘਾਲਣਾ ਘਾਲੀਆਂ, ਗੱਲਾਂ ਭਗਤ ਸਿੰਘ ਦੀਆਂ ਤੇ ਕਰਾਉਣੀਆਂ ਕਲਿੱਕਾਂ। ਯਾਰ ਇਹ ਗੱਲ ਸੋਭਾ ਦਿੰਦੀ ਆਪਾਂ ਨੂੰ? ਨਾ। ਸੱਚ ਸੱਚ ਹੈ, ਜਿਹਨੇ ਸੁਣਨਾ ਉਹਨੇ ਸੁਣਨਾ ਨਾ। ਔਰ ਗਾਣੇ ਦਾ ਤੁਹਾਨੂੰ ਇੱਕ ਹੋਰ ਮੈਂ ਸੱਚੀ ਗੱਲ ਦੱਸਾਂ ਜਿਹੜੀ ਤੁਹਾਨੂੰ ਸ਼ਾਇਦ ਨਹੀਂ ਪਤਾ। ਕੋਈ ਵੀ ਫਾਰਮੈਟ ਜਦੋਂ ਸਮਾਜਿਕ ਮੀਡੀਆ ਤੇ ਆਉਂਦਾ ਨਾ, ਹੌਲੀ ਹੌਲੀ ਉਹ ਆਪਦੀ ਪਕੜ ਛੱਡਦਾ ਜਾਂਦਾ ਹੈ। ਐਸੇ ਤਰ੍ਹਾਂ YouTube ਜਿਹੜੀ ਪਹਿਲਾਂ ਸੀ ਉਹਦੀ ਪਕੜ ਬਹੁਤ ਘਟ ਗਈ। ਫੇਸਬੁੱਕ ਦਾ ਸ਼ੇਅਰ ਟੁੱਟ ਗਿਆ, ਲਾਸ 'ਚ ਜਾ ਰਹੀ ਹੈ। ਉਹਨਾਂ ਨੇ ਮੈਟਾਵਰਸ ਸ਼ੁਰੂ ਕਰਨਾ ਸੀ, ਸ਼ੁਰੂ ਨਹੀਂ ਕਰ ਪਾਏ। ਉਹਦੇ ਕੰਪੀਟੀਸ਼ਨ 'ਚ ਡੀਸੈਂਟਰਲੈਂਡ ਆ ਗਈ, ਉਹਨਾਂ ਨੇ ਪਹਿਲਾਂ ਡਿਵੈਲਪ ਕਰ ਲਏ ਕਾਲਪਨਿਕ ਸਿਟੀਜ਼ ਆਨਲਾਈਨ ਸ਼ਾਪਿੰਗ ਦੇ। ਸੋ ਦੁਨੀਆ ਨਾ ਜਿਹੜੀ ਇਹ ਬਹੁਤ ਝੂਠ ਬੋਲਦੀ ਹੈ, ਗੱਲਾਂ ਵੱਡੀਆਂ। ਜਦੋਂ ਅਸੀਂ ਗੁਰੂ ਦੀ ਚਰਨਾਂ 'ਚ ਬੈਠ ਕੇ ਗੱਲ ਕਰਦੇ ਹਾਂ, ਫਿਰ ਸਾਡੇ ਮੂੰਹ 'ਚੋਂ ਝੂਠ ਕਿਵੇਂ ਨਿਕਲ ਸਕਦਾ ਯਾਰ? ਇਹਦਾ ਮਤਲਬ ਅਸੀਂ ਰੱਬ ਲਿਕੁਇਡ ਬਣਾ ਲਿਆ ਨਾ, ਵੀ ਸਾਡਾ ਰੱਬ ਇੱਦਾਂ ਦਾ ਹੈ, ਤੇ ਜਦ ਸਾਡਾ ਜੀ ਕਰਦਾ ਝੂਠ ਬੋਲੀਏ। ਤੇ ਸਕੂਲ 'ਚ ਆਪਣੇ ਬੱਚਿਆਂ ਨੂੰ ਕਹੋ, ਬੱਚੇ ਸਦਾ ਸੱਚ ਬੋਲੋ, ਇੱਦਾਂ ਨਹੀਂ ਹੁੰਦਾ। ਆਪ ਚਿੱਟੇ ਕੱਪੜੇ ਪਾ ਲਓ ਤੇ ਦੂਜੇ ਦੇ ਛਿੱਟੇ ਪਾਉਂਦੇ ਜਾਈ ਜਾਓ, ਇੱਦਾਂ ਨਹੀਂ। ਕਿਰਦਾਰ ਇੱਦਾਂ ਨਹੀਂ ਬਿਲਡ ਹੁੰਦੇ, ਕਿਰਦਾਰ ਬਣਾਉਣਾ ਪੈਂਦਾ ਔਰ ਉਹਦੇ ਲਈ ਤੁਹਾਨੂੰ ਸਫ਼ਰ ਵੀ ਕਰਨਾ ਪੈਂਦਾ। ਸੋ ਮੰਨ ਲਓ ਤੁਸੀਂ ਅੱਜ ਕੋਈ ਕੰਮ ਕਰਦੇ, ਤੁਹਾਡੀ ਗੁੱਡ ਫਰੈਂਡ ਜੇ ਕੋਈ ਅੱਛਾ ਟਿਕਟੋਕ, ਉਹ ਕਹੂਗੀ ਮੈਨੂੰ ਤਾਂ ਇੰਨੇ ਮਿਲੀਅਨ ਦੇਖਦੇ, ਤੈਨੂੰ ਤਾਂ ਦੋ ਦੇਖਦੇ, ਪਰ ਦੋ ਕਦਰਦਾਨ ਹੋਣ। ਮੈਨੂੰ ਨਹੀਂ, ਮੈਂ ਕਲਿੱਕਾਂ ਤੋਂ ਦੂਰ ਹਾਂ। ਔਰ ਇਹ ਟ੍ਰੈਂਡ ਟਰੂੰਡ ਕੁਛ ਨਹੀਂ ਹੁੰਦਾ। ਅਸੀਂ ਤਾਂ ਕਦੇ ਫੇਕ ਕਲਿੱਕ ਕਰਾਈ ਨਹੀਂ, ਫਿਰ ਵੀ ਜਾ ਖੜਦਾ ਪਹਿਲੇ ਦੂਜੇ ਤੇ,
ਬਿਲਕੁਲ, ਇਹ ਤੇ ਗੱਲ ਹੈਗੀ।
ਹੈ ਨਾ? ਬਹੁਤ ਲੋਕ ਚੀਕਾਂ ਮਾਰਦੇ ਆ, ਆਹ ਤਾਂ ਕਲਿੱਕਾਂ ਤਾਂ। ਜਿੱਦਣ ਇਹ ਸੌਫਟਵੇਅਰ ਆ ਗਿਆ ਨਾ ਬੱਚੇ, ਆ ਜਾਣਾ। ਵੈਸੇ ਤਾਂ ਦੋ ਚਾਰ ਸਾਇੰਟਿਸਟ ਮੇਰੇ ਦੋਸਤ ਆ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਕ ਐਪ ਬਣਾ ਕੇ ਦਿਓ, ਤੁਸੀਂ ਜਿੰਨੇ ਮਰਜ਼ੀ ਪੈਸੇ ਲੈ ਲਓ, ਜਿਹਦੇ 'ਚ ਕਿਸੇ ਦਾ MP3 ਪਾਇਆ ਕਰਾਂ ਤੇ YouTube ਵਾਲਾ ਕੱਢ ਕੇ ਦੱਸ ਦਿਆ ਕਰਾਂ ਵੀ ਇਹ 3.5 ਲੱਖ ਸੀ, ਇਹ 2 ਲੱਖ ਸੀ।
ਚੰਗੇ ਖਿਲਾਰੇ ਪੈਣੇ ਫਿਰ ਤੇ।
ਅਸੀਂ ਤੁਹਾਡੇ ਮੂਹਰੇ ਕੀ ਦਾਅਵਾ ਕਰਦੇ ਹਾਂ?
ਆਪਦਾ ਕਿਰਦਾਰ ਬੰਦਾ ਬਿਲਡ ਕਰਦਾ। ਜੇ ਚਾਰ ਸੱਜਣ ਸੁਣਦੇ ਆ, ਮੈਂ ਕਰਦਾ, ਮੈਂ ਕਰਦਾ। ਸਵੇਰੇ ਆਪਾਂ ਕਹਿੰਦੇ ਵੀ ਮੈਂ ਗੁਰੂ ਘਰੇ ਮੱਥਾ ਟੇਕਿਆ ਸੀ, ਤੇ ਸਭ ਤੋਂ ਵੱਡਾ ਝੂਠ ਤਾਂ ਅਸੀਂ ਬੋਲ ਰਹੇ ਹਾਂ ਕਿ ਗਾਣਾ 5 ਲੱਖ ਨੇ ਸੁਣਿਆ ਤੇ ਦਿਖਾਤਾ 50 ਲੱਖ। ਸਾਡੇ ਨਾਲੋਂ ਝੂਠਾ ਕੌਣ ਹੋਊਗਾ ਯਾਰ? ਫਿਰ ਅਸੀਂ ਉਹਨਾਂ ਲੋਕਾਂ ਨੂੰ ਕਿਉਂ ਲਾਜ ਲਾਉਂਦੇ ਹਾਂ ਜਿਹੜੇ ਜਿਨ੍ਹਾਂ ਨੇ ਐਡੇ ਐਡੀਆਂ ਘਾਲਣਾ ਘਾਲੀਆਂ, ਗੱਲਾਂ ਭਗਤ ਸਿੰਘ ਦੀਆਂ ਤੇ ਕਰਾਉਣੀਆਂ ਕਲਿੱਕਾਂ। ਯਾਰ, ਇਹ ਗੱਲ ਸੋਭਾ ਦਿੰਦੀ ਆਪਾਂ ਨੂੰ? ਨਾ। ਸੱਚ ਸੱਚ ਹੈ, ਜਿਹਨੇ ਸੁਣਨਾ ਉਹਨੇ ਸੁਣਨਾ। ਔਰ ਗਾਣੇ ਦਾ ਤੁਹਾਨੂੰ ਇੱਕ ਹੋਰ ਮੈਂ ਸੱਚੀ ਗੱਲ ਦੱਸਾਂ ਜਿਹੜੀ ਤੁਹਾਨੂੰ ਸ਼ਾਇਦ ਨਹੀਂ ਪਤਾ। ਕੋਈ ਵੀ ਫਾਰਮੈਟ ਜਦੋਂ ਸਮਾਜਿਕ ਮੀਡੀਆ ਤੇ ਆਉਂਦਾ ਨਾ, ਹੌਲੀ ਹੌਲੀ ਉਹ ਆਪਦੀ ਪਕੜ ਛੱਡਦਾ ਜਾਂਦਾ ਹੈ। ਐਸੇ ਤਰ੍ਹਾਂ YouTube ਜਿਹੜੀ ਪਹਿਲਾਂ ਸੀ, ਉਹਦੀ ਪਕੜ ਬਹੁਤ ਘਟ ਗਈ। ਫੇਸਬੁੱਕ ਦਾ ਸ਼ੇਅਰ ਟੁੱਟ ਗਿਆ, ਲਾਸ 'ਚ ਜਾ ਰਹੀ ਹੈ। ਉਹਨਾਂ ਨੇ ਮੈਟਾਵਰਸ ਸ਼ੁਰੂ ਕਰਨਾ ਸੀ, ਸ਼ੁਰੂ ਨਹੀਂ ਕਰ ਪਾਏ। ਉਹਦੇ ਕੰਪੀਟੀਸ਼ਨ 'ਚ ਡੀਸੈਂਟਰਲੈਂਡ ਆ ਗਈ, ਉਹਨਾਂ ਨੇ ਪਹਿਲਾਂ ਡਿਵੈਲਪ ਕਰ ਲਏ ਕਾਲਪਨਿਕ ਸਿਟੀਜ਼ ਆਨਲਾਈਨ ਸ਼ਾਪਿੰਗ ਦੇ। ਸੋ ਦੁਨੀਆ ਨਾ ਜਿਹੜੀ, ਇਹ ਬਹੁਤ ਝੂਠ ਬੋਲਦੀ ਹੈ, ਗੱਲਾਂ ਵੱਡੀਆਂ। ਜਦੋਂ ਅਸੀਂ ਗੁਰੂ ਦੀ ਚਰਨਾਂ 'ਚ ਬੈਠ ਕੇ ਗੱਲ ਕਰਦੇ ਹਾਂ, ਫਿਰ ਸਾਡੇ ਮੂੰਹ 'ਚੋਂ ਝੂਠ ਕਿਵੇਂ ਨਿਕਲ ਸਕਦਾ ਯਾਰ? ਇਹਦਾ ਮਤਲਬ ਅਸੀਂ ਰੱਬ ਲਿਕੁਇਡ ਬਣਾ ਲਿਆ ਨਾ, ਵੀ ਸਾਡਾ ਰੱਬ ਇਦਾਂ ਦਾ ਹੈ, ਤੇ ਜਦ ਸਾਡਾ ਜੀ ਕਰਦਾ ਝੂਠ ਬੋਲੀਏ। ਤੇ ਸਕੂਲ 'ਚ ਆਪਣੇ ਬੱਚਿਆਂ ਨੂੰ ਕਹੋ, ਬੱਚੇ ਸਦਾ ਸੱਚ ਬੋਲੋ, ਐਦਾਂ ਨਹੀਂ ਹੁੰਦਾ। ਆਪ ਚਿੱਟੇ ਕੱਪੜੇ ਪਾ ਲਓ ਤੇ ਦੂਜੇ ਦੇ ਛਿੱਟੇ ਪਾਉਂਦੇ ਜਾਈ ਜਾਓ, ਐਦਾਂ ਨਹੀਂ। ਕਿਰਦਾਰ ਐਦਾਂ ਨਹੀਂ ਬਿਲਡ ਹੁੰਦੇ, ਕਿਰਦਾਰ ਬਣਾਉਣਾ ਪੈਂਦਾ ਔਰ ਉਹਦੇ ਲਈ ਤੁਹਾਨੂੰ ਸਫ਼ਰ ਵੀ ਕਰਨਾ ਪੈਂਦਾ। ਸੋ ਮੰਨ ਲਓ ਤੁਸੀਂ ਅੱਜ ਕੋਈ ਕੰਮ ਕਰਦੇ, ਤੁਹਾਡੀ ਗੁੱਡ ਫਰੈਂਡ ਜੇ ਕੋਈ ਅੱਛਾ ਟਿਕਟੌਕ, ਉਹ ਕਹੂਗੀ ਮੈਨੂੰ ਤਾਂ ਇੰਨੇ ਮਿਲੀਅਨ ਦੇਖਦੇ, ਤੈਨੂੰ ਤਾਂ ਦੋ ਦੇਖਦੇ, ਪਰ ਦੋ ਕਦਰਦਾਨ ਹੋਣ। ਮੈਨੂੰ ਨਹੀਂ, ਮੈਂ ਕਲਿੱਕਾਂ ਤੋਂ ਦੂਰ ਹਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।